ਵਿਧਾਨ ਸਭਾ ਹਲਕਾ ਆਪਾਂ ਜੈਤੋ ਦੀ ਗੱਲ ਕਰੀਏ, ਕਿੰਨੀਆਂ ਪੰਚਾਇਤਾਂ ਜਿਹੜੀਆਂ ਤੁਹਾਡੇ ਹੱਕ ਦੇ ਵਿੱਚ ਉਤਰੀਆਂ?
ਸਾਡੀਆਂ ਪਚਾਸੀ ਪੰਚਾਇਤਾਂ ਜੀ ਟੋਟਲ, ਜਿਨ੍ਹਾਂ ਵਿੱਚੋਂ ਸਤੱਤਰ ਨਰੋਲ ਜਿਹੜੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਆ, ਕੋਈ ਬਾਹਰੋਂ ਨਹੀਂ, ਸਾਰੇ ਨਰੋਲ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਆ। ਸਤੱਤਰ ਪੰਚਾਇਤਾਂ ਜਿਹੜੀਆਂ ਆਮ ਆਦਮੀ ਪਾਰਟੀ।
ਬਿਕਰਮਜੀਤ Majithia ਇੱਥੇ ਪਹੁੰਚੇ, ਉਹਨਾਂ ਨੂੰ ਕੀ ਲੋੜ ਪੈ ਗਈ ਸਵਾਲ ਖੜੇ ਕਰਨ ਦੀ, ਡੋੜ ਪਿੰਡ 'ਚ ਪਹੁੰਚੇ?
ਜਿਹੜੇ ਪਿੰਡ ਦੀ ਉਹ ਗੱਲ ਕਰਦੇ ਆ, ਉੱਥੇ ਕਾਊਂਟਿੰਗ ਆ ਜਿਹੜੀ, ਜਿਹੜਾ ਉਹਨਾਂ ਦਾ ਬੰਦੇ ਦੀ ਜਿਹੜੇ ਦੀ ਗੱਲ ਕਰਦੇ ਸੀ, ਉਹ ਅੱਠ ਵਜੇ ਕਹਿਣ ਲੱਗ ਗਿਆ ਸੀ ਤਿੰਨ ਸੌ ਵੋਟ ਅੱਗੇ ਆ, ਕਾਊਂਟਿੰਗ ਗਿਆਰਾਂ ਵਜੇ ਸ਼ੁਰੂ ਹੋਈ ਸੀਗੀ। ਤੇ ਉਹਨਾਂ ਨੂੰ ਅੰਦਰ ਸਾਡੇ ਜਿਹੜੇ ਅਕਾਲੀ ਦਲ ਦੇ ਸੀ, ਜਿਹੜੇ ਅੰਦਰ ਬੰਦੇ ਸੀਗੇ ਸਾਡੇ, ਉਹਨਾਂ ਨੇ ਤਿੰਨ ਵਾਰੀ ਉਹਨਾਂ ਨੂੰ ਗਿਣਤੀ ਕਰਾਈ ਵੀ ਕਿਤੇ ਆਏ ਨਾ ਕਹਿ ਦਿਓ ਧੱਕਾ ਕੀਤਾ।
ਅਕਾਲੀ ਦਲ ਦੇ ਸੀਗੇ,
ਨਾਲੇ ਹੇਰ ਫੇਰ ਜੇ ਮੰਨ ਲਓ ਕਹਿੰਦੇ ਆ ਉਹ, ਤੇ ਉਹ ਪੰਜ ਸੱਤ ਵੋਟਾਂ ਦਾ ਤਾਂ ਚੱਲ ਮੰਨ ਵੀ ਲੈਂਦੇ, ਕਹਿ ਦਿੰਦੇ ਵੀ ਸਾਨੂੰ ਪੰਜਾਂ ਤੇ ਜਿਤਾਇਆ, ਹਾਰੇ ਹੀ ਦੋ ਸੌ ਵੋਟ ਤੇ ਆ ਉਹ।
ਉਹ ਤਾਂ ਕਹਿ ਰਹੇ ਹਜੇ ਵੀ ਧੱਕਾ ਕਰ ਰਹੇ ਆ ਮੋਲਕ ਸਿੰਘ।
ਨਹੀਂ, ਅਸੀਂ ਕਾਹਦਾ ਧੱਕਾ ਕਰ ਰਹੇ ਹਾਂ? ਹੁਣ ਲੋਕਾਂ ਨੇ ਹਰਾਇਆ, ਲੋਕਾਂ ਨੇ ਵੋਟਾਂ ਪਾਈਆਂ। ਜਾਂ ਤਾਂ ਐ ਹੋਵੇ ਮੋਲਕ ਨੇ ਇਕੱਲੇ ਨੇ ਪਾਤੀਆਂ ਜਾ ਕੇ ਸਾਰੀਆਂ ਵੋਟਾਂ। ਸੋ ਠੀਕ ਹੈ, ਰਾਜਨੀਤੀ ਬਣਾ ਚਮਕਾਉਣ ਦਾ ਆਪਦਾ ਉਹਨਾਂ ਦਾ ਤਰੀਕਾ, ਬਾਕੀ ਠੀਕ ਹੈ, ਖਿੱਚ ਕੇ ਰੱਖਿਆ ਕੰਮ ਅਸੀਂ ਜੈਤੋ 'ਚ, ਜੇ ਕਹਿੰਦੇ ਆ ਤਾਂ ਰੱਖਿਆ, ਫਿਰ ਬੰਦੇ ਬਣਾਏ ਆਪਦੇ।
Gurdit Singh Sekhon ਦੇ ਹੱਕ ਦੇ ਵਿੱਚ ਕਿੰਨੀਆਂ ਪੰਚਾਇਤਾਂ ਔਰ ਸਰਬਸੰਮਤੀ ਨਾਲ ਕਿੰਨੀਆਂ ਚੁਣੀਆਂ?
ਦੇਖੋ, ਅਸੀਂ ਪੰਦਰਾਂ ਜਿਹੜੀਆਂ ਪੰਚਾਇਤਾਂ ਉਹ ਸਰਬਸੰਮਤੀ ਨਾਲ ਬਣਾਈਆਂ ਤੇ ਬਾਕੀ ਤਕਰੀਬਨ ਇਹ ਆ ਵੀ ਸਾਡੀਆਂ ਆਪਦੀਆਂ ਨਰੋਲ ਆ ਜਿਹੜੀਆਂ ਸਾਡੀ ਆਮ ਆਦਮੀ ਪਾਰਟੀ ਦੇ ਇਕਵੰਜਾ ਸਰਪੰਚ ਸਾਡੇ ਆਪਦੇ ਬਣੇ ਤੇ ਬਾਕੀ ਕੁਝ ਸਰਪੰਚ ਹੈ ਜਿਹੜੇ ਸਾਡੇ ਸਾਡੇ ਸਪੋਰਟ ਦੇ ਨਾਲ ਬਣੇ, ਸਾਡੇ ਉਹ ਬੰਦੇ ਵੀ ਆ ਕੇ ਸਾਡੇ ਤੋਂ ਸਰੋਪਾ ਪਾ ਗਏ। ਪਚਾਨਵੇਂ ਪਰਸੈਂਟ ਜਿਹੜੀਆਂ ਪੰਚਾਇਤਾਂ ਉਹ ਸਾਡੇ ਨਾਲ ਸੰਬੰਧਿਤ ਆ।
ਮੈਂ ਬੇਨਤੀ ਕੀਤੀ ਹੈ ਵੀ ਸੇਵਾ ਕਰੋ। ਦੇਖੋ, ਕੀ ਪਤਾ ਕੱਲ੍ਹ ਨੂੰ ਤੁਹਾਡੇ 'ਚ ਕੋਈ ਚੇਅਰਮੈਨ ਬਣ ਜੇ, MLA ਬਣ ਜੇ, ਸਪੀਕਰ ਬਣ ਜੇ, ਕੁਛ ਹੀ ਹੋ ਸਕਦਾ। ਇਹ ਤਾਂ ਬਸ ਸੇਵਾ ਕਰੋ ਬਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਦੇ ਨਹਿਰੂ ਸਟੇਡੀਅਮ ਦੇ ਵਿੱਚ ਖੜੇ ਹਾਂ। ਤਾਂ ਅੱਜ ਪੰਜਾਬ ਸਰਕਾਰ ਵੱਲੋਂ ਸਪੀਕਰ ਵਿਧਾਨ ਸਭਾ ਪੰਜਾਬ ਤਾਂ ਉਹਨਾਂ ਵੱਲੋਂ ਅੱਜ ਜਿੰਨੇ ਪੰਚਾਇਤ ਮੈਂਬਰ ਚੁਣੇ ਗਏ ਨੇ, ਪੰਚਾਇਤਾਂ ਚੁਣੀਆਂ ਗਈਆਂ ਨੇ, ਪੂਰੇ ਜ਼ਿਲ੍ਹੇ ਦੇ ਤਿੰਨਾਂ ਹਲਕਿਆਂ ਦੀਆਂ ਜਿੰਨੀਆਂ ਪੰਚਾਇਤਾਂ ਚੁਣੀਆਂ ਗਈਆਂ ਨੇ, ਤਾਂ ਉਹਨਾਂ ਦੇ ਪੰਚਾਇਤ ਮੈਂਬਰਾਂ ਨੂੰ ਅੱਜ ਸਹੁੰ ਚੁਕਾਈ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਾਂ ਫਰੀਦਕੋਟ ਜ਼ਿਲ੍ਹੇ ਦੇ ਤਿੰਨੋਂ ਹਲਕਿਆਂ ਦੇ ਜਿਹੜੇ ਪੰਚਾਇਤ ਮੈਂਬਰ ਹੈ ਇੱਥੇ ਪਹੁੰਚੇ ਹੋਏ ਨੇ, ਤਾਂ ਅੱਜ ਇਹਨਾਂ ਨੂੰ ਸਹੁੰ ਚੁਕਵਾਈ ਜਾਵੇਗੀ। ਦੇਖ ਸਕਦੇ ਹੋ ਤੁਸੀਂ, ਤੇ Kultar Singh Sandhwan ਵੱਲੋਂ ਸੰਬੋਧਨ ਕੀਤਾ ਜਾ ਰਿਹਾ, ਇਹਨਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ। ਤੇ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਇਹਨਾਂ ਦੀ ਸਾਰੇ ਪੰਚਾਇਤ ਮੈਂਬਰਾਂ ਦੀ ਸ਼ਮੂਲੀਅਤ ਹੈ, ਤਾਂ ਅੱਜ ਇਹਨਾਂ ਨੂੰ ਸਹੁੰ ਚੁਕਵਾਈ ਜਾਵੇਗੀ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਸਰਪੰਚ ਬਣੇ ਗਏ ਸੀਗੇ ਮੁੱਖ ਮੰਤਰੀ ਪੰਜਾਬ ਵੱਲੋਂ, ਲੁਧਿਆਣਾ ਦੇ ਵਿੱਚ ਸਹੁੰ ਚੁਕਾਈ ਗਈ ਸੀ, ਤਾਂ ਅੱਜ ਪੰਚਾਇਤ ਮੈਂਬਰਾਂ ਨੂੰ ਜਿਹੜੀ ਆਪਾਂ ਗੱਲ ਕਰੀਏ ਪੂਰੇ ਪੰਜਾਬ ਦੀ, ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੋ ਸਕਦਾ ਉਹਨਾਂ ਦੀਆਂ ਜਿਹੜਾ ਸਹੁੰ ਚੁਕਾਈ ਜਾਵੇ। ਤਾਂ ਅੱਜ ਇਸੇ ਤਰੀਕੇ ਦੇ ਨਾਲ ਫਰੀਦਕੋਟ ਜ਼ਿਲ੍ਹੇ ਦੇ ਤਿੰਨੋਂ ਹਲਕਿਆਂ ਦੇ ਜਿਹੜੇ ਪੰਚਾਇਤ ਮੈਂਬਰ ਨੇ, ਤਾਂ ਉਹਨਾਂ ਨੂੰ ਅੱਜ ਸਹੁੰ ਚੁਕਾਈ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਤਿੰਨ ਹਲਕੇ ਆਉਂਦੇ ਹੈ, ਜਿਨ੍ਹਾਂ ਦੇ ਵਿੱਚ ਫਰੀਦਕੋਟ, ਕੋਟਕਪੂਰਾ, ਜੈਤੋ। ਤਾਂ ਤਿੰਨਾਂ ਹਲਕਿਆਂ ਦੇ ਜਿਹੜੇ ਪੰਚਾਇਤ ਮੈਂਬਰ ਹੈ ਇੱਥੇ ਪਹੁੰਚੇ ਹੋਏ ਨੇ। ਤਾਂ ਜਿਨ੍ਹਾਂ ਦੀ ਜਿਹੜਾ ਮੁੱਖ ਤੌਰ ਤੇ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਸਪੀਕਰ ਵਿਧਾਨ ਸਭਾ Kultar Singh Sandhwan ਖੁਦ ਪਹੁੰਚੇ ਹੈ, ਉਹਨਾਂ ਵੱਲੋਂ ਸਹੁੰ ਚੁਕਵਾਈ ਜਾਵੇਗੀ। ਨਾਲ ਹੀ ਉਹਨਾਂ ਦੇ ਫਰੀਦਕੋਟ ਦੇ ਵਿਧਾਇਕ Gurdit Singh Sekhon, ਨਾਲ ਉਹਨਾਂ ਦੇ ਵਿਧਾਇਕ ਅਮੋਲਕ ਸਿੰਘ, ਤਾਂ ਨਾਲ ਹੀ Gurtej Singh Khosa, chairman improvement trust Sukhjit Singh Dhilwan chairman ਬੈਠੇ। ਤਾਂ ਤਾਂ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਅਮੋਲਕ ਸਿੰਘ ਦੇ ਨਾਲ। ਅਮੋਲਕ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਅੱਜ ਤੁਸੀਂ ਨਵੀਆਂ ਪੰਚਾਇਤਾਂ ਨੂੰ ਜਿਹੜਾ ਸਹੁੰ ਚੁਕਵਾਉਣ ਜਾ ਰਹੇ ਹੋ।
ਹਾਂਜੀ, ਮੇਰੇ ਵੱਲੋਂ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਸਾਰੇ ਹੀ ਜਿੰਨੇ ਮੈਂਬਰ ਸਾਹਿਬਾਨ ਆ, ਸਰਪੰਚ ਆ, ਉਹਨਾਂ ਸਾਰਿਆਂ ਨੂੰ ਮੁਬਾਰਕਾਂ। ਵੇਖੋ, ਇੱਥੋਂ ਕੰਮ ਦੀ ਸ਼ੁਰੂਆਤ ਹੁੰਦੀ ਹੈ ਤੇ ਮੈਂ ਆਸ ਕਰਦਾ ਸਾਰਿਆਂ ਤੋਂ ਹੀ ਵੀ ਆਪਾਂ ਕਿਸੇ ਵੀ ਪਾਰਟੀ ਬਾਜੀ ਤੋਂ, ਕਿਸੇ ਵੈਰ ਵਿਰੋਧ ਤੋਂ ਉੱਤੇ ਉੱਠ ਕੇ ਇਹ ਸਾਰੇ ਜਿੰਨੇ ਵੀ ਮੈਂਬਰ ਆ, ਸਰਪੰਚ ਆ, ਆਪਦੇ ਪਿੰਡ ਦਾ, ਆਪਦੇ ਹਲਕੇ ਦਾ ਕੰਮ ਆ ਜਿਹੜਾ ਨਿਰਪੱਖ ਹੋ ਕੇ ਕਰਨਗੇ ਤੇ ਵਿਕਾਸ ਵੱਲ ਰਾਹ ਵੱਲ ਤੁਰਨਗੇ, ਨਾ ਕਿ ਪੁਰਾਣੀਆਂ ਰੀਤਾਂ ਵਾਂਗੂ ਇੱਕ ਦੂਜੇ ਨਾਲ ਦੁਸ਼ਮਣੀ ਕੱਢਣ ਨਾਲ।
ਅਮੋਲਕ ਜੀ, ਤੁਹਾਡੇ ਵਿਧਾਨ ਸਭਾ ਹਲਕਾ ਆਪਾਂ ਜੈਤੋ ਦੀ ਗੱਲ ਕਰੀਏ, ਕਿੰਨੀਆਂ ਪੰਚਾਇਤਾਂ ਜਿਹੜੀਆਂ ਤੁਹਾਡੇ ਹੱਕ ਦੇ ਵਿੱਚ ਉਤਰੀਆਂ?
ਸਾਡੀਆਂ ਪਚਾਸੀ ਪੰਚਾਇਤਾਂ ਜੀ ਟੋਟਲ, ਜਿਨ੍ਹਾਂ ਵਿੱਚੋਂ ਸਤੱਤਰ ਨਰੋਲ ਜਿਹੜੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਆ, ਕੋਈ ਬਾਹਰੋਂ ਨਹੀਂ, ਸਾਰੇ ਨਰੋਲ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਆ। ਸਤੱਤਰ ਪੰਚਾਇਤਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ।
ਸਰਬਸੰਮਤੀ ਕਿੰਨਿਆਂ ਨੂੰ ਹੋਈ?
ਚੌਵੀ ਚੌਵੀਆਂ ਤੇ। ਹਾਂਜੀ।
ਤੇ ਬਿਕਰਮਜੀਤ Majithia ਇੱਥੇ ਪਹੁੰਚੇ, ਉਹਨਾਂ ਨੂੰ ਕੀ ਲੋੜ ਪੈ ਗਈ ਸਵਾਲ ਖੜੇ ਕਰਨ ਦੀ, ਡੋੜ ਪਿੰਡ 'ਚ ਪਹੁੰਚੇ?
ਜਿਹੜੇ ਪਿੰਡ ਦੀ ਉਹ ਗੱਲ ਕਰਦੇ ਆ, ਉੱਥੇ ਕਾਊਂਟਿੰਗ ਆ ਜਿਹੜੀ, ਜਿਹੜਾ ਉਹਨਾਂ ਦਾ ਬੰਦੇ ਦੀ ਜਿਹੜੇ ਦੀ ਗੱਲ ਕਰਦੇ ਸੀ, ਉਹ ਅੱਠ ਵਜੇ ਕਹਿਣ ਲੱਗ ਗਿਆ ਸੀ ਤਿੰਨ ਸੌ ਵੋਟ ਅੱਗੇ ਆ, ਕਾਊਂਟਿੰਗ ਗਿਆਰਾਂ ਵਜੇ ਸ਼ੁਰੂ ਹੋਈ ਸੀਗੀ। ਤੇ ਉਹਨਾਂ ਨੂੰ ਅੰਦਰ ਸਾਡੇ ਜਿਹੜੇ ਸਰਪੰਚ ਅਕਾਲੀ ਦਲ ਦੇ ਸੀ, ਜਿਹੜੇ ਅੰਦਰ ਬੰਦੇ ਸੀਗੇ ਸਾਡੇ, ਉਹਨਾਂ ਨੇ ਤਿੰਨ ਵਾਰੀ ਉਹਨਾਂ ਨੂੰ ਗਿਣਤੀ ਕਰਾਈ ਵੀ ਕਿਤੇ ਆਏ ਨਾ ਕਹਿ ਦਿਓ ਧੱਕਾ ਕੀਤਾ।
ਉਹ ਅਕਾਲੀ ਦਲ ਦੇ ਸੀਗੇ,
ਨਾਲੇ ਹੇਰ ਫੇਰ ਜੇ ਮੰਨ ਲਓ ਕਹਿੰਦੇ ਆ ਉਹ, ਤੇ ਉਹ ਪੰਜ ਸੱਤ ਵੋਟਾਂ ਦਾ ਤਾਂ ਚੱਲ ਮੰਨ ਵੀ ਲੈਂਦੇ, ਕਹਿ ਦਿੰਦੇ ਵੀ ਸਾਨੂੰ ਪੰਜਾਂ ਤੇ ਜਿਤਾਇਆ, ਹਾਰੇ ਹੀ ਦੋ ਸੌ ਵੋਟ ਤੇ ਆ ਉਹ। ਸੋ ਉਹਦੇ 'ਚ ਹੇਰ ਫੇਰ ਕੀ ਹੋ ਸਕਦਾ? ਮਤਲਬ ਇਹ ਕਹਿਣ ਵਾਲੀਆਂ ਗੱਲਾਂ।
ਉਹ ਉਹ ਤਾਂ ਕਹਿ ਰਹੇ ਹਜੇ ਵੀ ਧੱਕਾ ਕਰ ਰਹੇ ਆ ਅਮੋਲਕ ਸਿੰਘ।
ਨਹੀਂ, ਅਸੀਂ ਕਾਹਦਾ ਧੱਕਾ ਕਰ ਰਹੇ ਹਾਂ? ਹੁਣ ਲੋਕਾਂ ਨੇ ਹਰਾਇਆ, ਲੋਕਾਂ ਨੇ ਵੋਟਾਂ ਪਾਈਆਂ। ਜਾਂ ਤਾਂ ਐ ਹੋਵੇ ਅਮੋਲਕ ਨੇ ਇਕੱਲੇ ਨੇ ਪਾਤੀਆਂ ਜਾ ਕੇ ਸਾਰੀਆਂ ਵੋਟਾਂ, ਜੇ ਤਾਂ ਹਾਰ ਜਿੱਤ ਹੁੰਦੀ ਆ ਨਾ ਕੋਈ ਦਸ ਪੰਦਰਾਂ ਵੋਟਾਂ ਤੇ ਤਾਂ ਮੰਨਣਯੋਗ ਹੋ ਜਾਂਦਾ ਵੀ ਕਿਤੇ ਕੁਛ ਕਰ ਨਾ ਦਿੱਤਾ ਹੋਵੇ, ਦੋ ਸੌ ਵੋਟ ਦਾ ਫਰਕ ਥੋੜ੍ਹੀ ਪੈਂਦਾ ਹੁੰਦਾ। ਸੋ ਇਹ ਹੁਣ ਮੰਨ ਲਓ ਜਦੋਂ ਲੀਡਰ ਨੇ ਆਪਦੀ ਹਾਜ਼ਰੀ ਲਵਾਉਣੀ ਹੋਵੇ ਨਾ ਵੀ ਮੈਂ ਹੈਗਾ ਅਕਾਲੀ ਦਲ 'ਚ, ਸੋ ਉੱਥੇ ਅਕਾਲੀ ਦਲ ਦੇ ਬੰਦੇ ਨੇ ਆਪਦੀ ਹਾਜ਼ਰੀ ਲਵਾਉਣੀ ਸੀ, ਮੈਂ ਹੈਗਾ, ਧੱਕਾ ਹੋ ਗਿਆ ਮੇਰੇ ਨਾਲ। ਜਿਹੜੀ ਉਹ ਗੱਲ ਕਰਦੇ ਆ ਪਰਚੇ ਦੀ, ਤੇ ਪਰਚੇ ਵਾਲੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਜੇ ਤਾਂ ਸਾਡੇ ਬੰਦੇ ਨਾਲ ਲੜੇ ਹੁੰਦੇ ਕਿਸੇ ਨਾਲ ਤਾਂ ਕਹਿ ਸਕਦੇ ਸੀਗੇ ਵੀ ਫਲਾਨੇ ਤੇ ਪਰਚਾ ਕਰਾਇਆ। ਉਹਨਾਂ ਦੀ ਲੜਾਈ ਪੁਲਿਸ ਨਾਲ ਹੋਈ ਹੈ ਤੇ ਪੁਲਿਸ ਵਾਲਿਆਂ ਦੇ ਉਹਨਾਂ ਨੇ ਰੋੜੇ ਡਾਂਗਾਂ ਮਾਰੀਆਂ ਸੀਗੀਆਂ ਤੇ ਉਹਨਾਂ ਦੇ ਸਿਰ 'ਚ ਟਾਂਕੇ ਲੱਗਿਆ ਪੁਲਿਸ ਵਾਲਿਆਂ ਦੇ। ਉੱਥੇ ਵਿਰੋਧੀ ਧਿਰ ਅਸੀਂ ਨਹੀਂ ਗੇ, ਪੁਲਿਸ ਹੈ। ਸੋ ਪੁਲਿਸ ਨੇ ਪਰਚਾ ਕੀਤਾ, ਸਾਨੂੰ ਤਾਂ ਪਤਾ ਹੀ ਦੋ ਤਿੰਨ ਦਿਨ ਡੋੜ ਡੋੜ ਪਿੰਡ ਦੀ।
ਇਹ ਸਾਰੀ ਡੋੜ ਪਿੰਡ ਦੀ ਹੈ ਹਕੀਕਤ ਹੈ?
ਸੋ ਪੁਲਿਸ ਨੇ ਪਰਚਾ ਕੀਤਾ ਸਾਡਾ, ਉਹਦੇ 'ਚ ਕੀ ਰੌਲਾ? ਜਾਂ ਸਾਡੇ ਬੰਦੇ ਦੇ ਨਾਲ ਲੜਾਈ ਹੁੰਦੀ ਫਿਰ ਤਾਂ ਕਹਿ ਵੀ ਸਕਦੇ। ਸੋ ਠੀਕ ਹੈ, ਰਾਜਨੀਤੀ ਬਣਾ ਚਮਕਾਉਣ ਦਾ ਆਪਦਾ ਉਹਨਾਂ ਦਾ ਤਰੀਕਾ। ਬਾਕੀ ਠੀਕ ਹੈ, ਖਿੱਚ ਕੇ ਰੱਖਿਆ ਕੰਮ ਅਸੀਂ ਜੈਤੋ 'ਚ, ਜੇ ਕਹਿੰਦੇ ਆ ਤਾਂ ਰੱਖਿਆ, ਫਿਰ ਬੰਦੇ ਬਣਾਏ ਆਪਦੇ।
ਤਾਂ ਦੇਖ ਸਕਦੇ ਹੋ ਤੁਸੀਂ ਉਧਰ ਇੱਕ Kultar Singh Sandhwan ਸਪੀਕਰ ਵਿਧਾਨ ਸਭਾ ਦਾ, ਉਹਨਾਂ ਵੱਲੋਂ ਸਹੁੰ ਵੀ ਚੁਕਵਾਈ ਜਾ ਰਹੀ ਹੈ। ਤਾਂ ਦੂਜੇ ਪਾਸੇ ਆਪਾਂ ਗੱਲਬਾਤ ਕਰਾਂਗੇ ਵਿਧਾਇਕ ਫਰੀਦਕੋਟ Gurdit Singh Sekhon, ਉਹਨਾਂ ਦੇ ਨਾਲ। ਸੇਖੋਂ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਅੱਜ ਨਵੇਂ ਪੰਚਾਇਤ ਮੈਂਬਰਾਂ ਨੂੰ ਸਹੁੰ ਚੁਕਵਾਉਣ ਜਾ ਰਹੇ।
ਹਾਂਜੀ, ਨਵਾਂ ਪਰਿਵਾਰ ਬਣਿਆ, ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਇਹਨਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ, ਚਾਹੇ ਕਿਸੇ ਨੂੰ ਮੈਂਬਰ ਸਰਪੰਚ ਦੇ ਮੈਂਬਰ ਦੀ ਮਿਲੀ, ਕਿਸੇ ਨੂੰ ਸਰਪੰਚ ਦੀ ਮਿਲੀ ਹੈ। ਸੋ ਇਹ ਅੱਜ ਇੱਥੇ ਦੁਆ ਕਰਦੇ ਹਾਂ ਵੀ ਵਾਹਿਗੁਰੂ ਉਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਤੇ ਜਿਸ ਮਕਸਦ ਵਾਸਤੇ ਇਹਨਾਂ ਨੂੰ ਵੋਟਾਂ ਪਾ ਕੇ ਪਿੰਡ ਦੇ ਲੋਕਾਂ ਨੇ ਜਿਤਾਇਆ ਤੇ ਆਪਣੇ ਕਾਰਜ ਕਰ ਸਕਣ, ਪਿੰਡ ਦਾ ਭਲਾ ਕਰ ਸਕਣ, ਪੰਜਾਬ ਦਾ ਭਲਾ ਕਰ ਸਕਣ।
ਫਰੀਦਕੋਟ ਦੇ ਵਿੱਚ ਆਪਾਂ ਗੱਲ ਕਰੀਏ ਹਲਕੇ ਦੀ, Gurdit Singh Sekhon ਦੇ ਹੱਕ ਦੇ ਵਿੱਚ ਕਿੰਨੀਆਂ ਪੰਚਾਇਤਾਂ ਔਰ ਸਰਬਸੰਮਤੀ ਨਾਲ ਕਿੰਨੀਆਂ ਚੁਣੀਆਂ?
ਦੇਖੋ, ਅਸੀਂ ਪੰਦਰਾਂ ਜਿਹੜੀਆਂ ਪੰਚਾਇਤਾਂ ਉਹ ਸਰਬਸੰਮਤੀ ਨਾਲ ਬਣਾਈਆਂ ਤੇ ਬਾਕੀ ਤਕਰੀਬਨ ਇਹ ਆ ਵੀ ਸਾਡੀਆਂ ਆਪਦੀਆਂ ਨਰੋਲ ਆ ਜਿਹੜੀਆਂ ਸਾਡੀ ਆਮ ਆਦਮੀ ਪਾਰਟੀ ਦੇ ਇਕਵੰਜਾ ਸਰਪੰਚ ਸਾਡੇ ਆਪਦੇ ਬਣੇ ਤੇ ਬਾਕੀ ਕੁਝ ਸਰਪੰਚ ਹੈ ਜਿਹੜੇ ਸਾਡੇ ਸਾਡੇ ਸਪੋਰਟ ਦੇ ਨਾਲ ਬਣੇ ਸਾਡੇ, ਉਹ ਬੰਦੇ ਵੀ ਆ ਕੇ ਸਾਡੇ ਤੋਂ ਸਰੋਪਾ ਪਾ ਗਏ। ਪਚਾਨਵੇਂ ਪਰਸੈਂਟ ਜਿਹੜੀਆਂ ਪੰਚਾਇਤਾਂ ਉਹ ਸਾਡੇ ਨਾਲ ਸੰਬੰਧਿਤ ਆ। ਬਾਕੀ ਵੀ ਜਿਹੜੇ ਸਰਪੰਚ ਉਹਨਾਂ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਆਓ ਭਾਈ, ਆਪਾਂ ਪਿੰਡ ਦਾ ਭਲਾ ਕਰਨਾ ਤੇ ਸਾਡੇ ਵਾਸਤੇ ਸੌ ਪਰਸੈਂਟ ਹੀ ਸਾਡੇ ਲੋਕ ਆ, ਚਾਹੇ ਉਹ ਸਾਡੀ ਪਾਰਟੀ ਦੇ ਜਾਂ ਨਹੀਂ ਹੈ।
ਕੋਈ ਧੱਕੇਸ਼ਾਹੀ ਤਾਂ ਕਿਤੇ ਨਾ ਹੋਈ ਆ?
ਬਿਲਕੁਲ ਨਹੀਂ ਜੀ, ਇੱਕ ਪਰਸੈਂਟ ਵੀ ਨਹੀਂ।
ਤਾਂ ਇਹ ਸਨ ਅਮੋਲਕ ਸਿੰਘ ਵਿਧਾਇਕ ਜੈਤੋ ਤੇ ਨਾਲ ਉਹਨਾਂ ਦੇ ਵਿਧਾਇਕ ਸੀਗੇ Gurdit Singh Sekhon ਫਰੀਦਕੋਟ। ਤਾਂ ਉਹਨਾਂ ਨੇ ਦੱਸੀ ਹੈ ਸਾਰੀ ਗੱਲਬਾਤ। ਤੇ ਨਾਲ ਹੀ ਜਿਹੜੇ ਅਮੋਲਕ ਸਿੰਘ ਜੈਤੋ, ਤਾਂ ਉਹਨਾਂ ਦੇ ਹਲਕੇ ਦਾ ਪਿੰਡ ਡੋੜ, ਉੱਥੇ ਜਿਹੜੇ ਬਿਕਰਮਜੀਤ ਸਿੰਘ Majithia ਪਿਛਲੇ ਦਿਨ ਪਹੁੰਚੇ ਸੀ, ਉਹਨਾਂ ਵੱਲੋਂ ਸਵਾਲ ਖੜੇ ਕੀਤੇ ਗਏ ਸੀ, ਤਾਂ ਉਹਨਾਂ ਦੀ ਜਿਹੜੀ ਸੱਚਾਈ ਵੀ ਉਹਨਾਂ ਨੇ ਸਾਰੀ ਸਾਹਮਣੇ ਰੱਖੀ ਹੈ। ਹੁਣ ਗੱਲਬਾਤ ਕਰਾਂਗੇ Kultar Singh Sandhwan ਦੇ ਨਾਲ। ਤਾਂ ਹੁਣ ਫਿਲਹਾਲ ਜਿਹੜੀ ਸਹੁੰ ਚੁਕਵਾਈ ਗਈ ਹੈ ਪੰਚਾਇਤ ਮੈਂਬਰਾਂ ਦੀ।
ਆ ਦੇਖੋ ਜੀ, ਬੜਾ ਵੱਡਾ ਕੰਮ ਹੁੰਦਾ ਹੈ ਨਗਰ ਦੀ ਸੇਵਾ ਕਰਨ ਦੀ ਜ਼ਿੰਮੇਵਾਰੀ ਨਗਰ ਦੀ ਲੋਕਾਂ ਨੇ, ਵੱਖ-ਵੱਖ ਨਗਰ ਦੇ ਲੋਕਾਂ ਨੇ ਆਪਣੇ ਆਪਣੇ ਨਗਰ ਦੇ ਪੰਚਾਂ ਨੂੰ ਦਿੱਤੀ ਹੈ, ਸਰਪੰਚਾਂ ਨੂੰ ਦਿੱਤੀ ਹੈ। ਸੋ ਸਰਪੰਚਾਂ ਦੀ ਸਹੁੰ ਪਹਿਲਾਂ ਹੋ ਚੁੱਕੀ ਹੈ ਤੇ ਅੱਜ ਸਾਰੇ ਮਾਣਯੋਗ ਜਿਹੜੇ ਸਾਡੇ ਪੰਚ ਨੇ, ਪੰਚ ਸਾਹਿਬਾਨ ਨੇ, ਉਹਨਾਂ ਨੂੰ ਇੱਥੇ ਸਹੁੰ ਚੁਕਾਈ ਹੈ ਤਾਂ ਕਿ ਇੱਕ ਉਹਨਾਂ ਨੂੰ ਪ੍ਰਤੀਬੱਧਤਾ ਲੱਗੇ ਇੱਕ ਵੀ ਅਸੀਂ ਇਹ ਇਹ ਸੇਵਾ ਪੂਰਾ ਤਨਦੇਹੀ ਨਾਲ ਕਰਨੀ ਹੈ। ਔਰ ਮੈਨੂੰ ਪਤਾ ਸਾਡੇ ਫਰੀਦਕੋਟ ਦੀਆਂ ਪੰਚਾਇਤਾਂ ਪੂਰੀਆਂ ਕਾਇਮ ਪੰਚਾਇਤਾਂ ਔਰ ਬੜੇ ਅੱਗੇ ਹੋ ਕੇ ਇਹ ਸੇਵਾ ਕਰਦੀਆਂ। ਮੈਂ ਆਪ ਸਰਪੰਚ ਰਿਹਾ, ਸੋ ਇੱਥੋਂ ਦੇ ਬੜੀ ਐਨਰਜੀ ਹੈ ਸਾਡੇ ਲੋਕਾਂ 'ਚ ਜੀ।
ਅੱਜ ਦੇ ਦਿਨ ਨੂੰ ਕੀ ਦੇਖਦੇ ਹੋ, ਅੱਜ ਕਿੰਨਾ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ, ਮੈਨੂੰ ਤਾਂ ਨੋਸਟਾਲਜਿਕ ਹੈ, ਮੈਨੂੰ ਉਹ ਦਿਨ ਯਾਦ ਆ ਗਏ ਜਦੋਂ ਅਸੀਂ ਖੁਦ ਸਹੁੰ ਚੱਕੀ ਸੀ ਬਤੌਰ ਸਰਪੰਚ, ਅਸੀਂ ਬਠਿੰਡੇ ਗਏ ਸੀ ਤੇ ਉਦੋਂ ਸਹੁੰ ਚੱਕੀ ਸੀ। ਬਹੁਤ ਨੋਸਟਾਲਜਿਕ। ਔਰ ਮੈਂ ਇਹਨਾਂ ਨੂੰ ਇਹ ਕਿਹਾ ਵੀ ਜੇ ਆਪਾਂ ਸੇਵਾ ਕਰਾਂਗੇ ਨਾ ਤਾਂ ਗੁਰੂ ਸਾਹਿਬ ਬੜੀ ਬਖਸ਼ਿਸ਼ ਕਰਦੇ ਆ, ਕਹਿੰਦੇ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਸੋ ਮੈਂ ਜਿੱਥੇ ਤਾਂ ਇਹਨਾਂ ਨੂੰ ਵਧਾਈ ਦਿੱਤੀ ਹੈ ਸਾਡੇ ਸਾਰੇ ਸਤਿਕਾਰਯੋਗ ਪੰਚ ਸਾਹਿਬਾਨ ਨੂੰ, ਉੱਥੇ ਮੈਂ ਬੇਨਤੀ ਕੀਤੀ ਹੈ ਵੀ ਸੇਵਾ ਕਰੋ। ਦੇਖੋ ਕੀ ਪਤਾ ਕੱਲ੍ਹ ਨੂੰ ਤੁਹਾਡੇ 'ਚ ਕੋਈ ਚੇਅਰਮੈਨ ਬਣ ਜੇ, MLA ਬਣ ਜੇ, ਸਪੀਕਰ ਬਣ ਜੇ, ਕੁਛ ਹੀ ਹੋ ਸਕਦਾ, ਇਹ ਤਾਂ ਬਸ ਸੇਵਾ ਕਰੋ ਬਸ।
ਤਿੰਨਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਕਿੰਨੀਆਂ ਕੁ ਪੰਚਾਇਤਾਂ ਤੁਹਾਡੇ ਹੱਕ 'ਚ ਉਤਰੀਆਂ ਔਰ ਕਿੰਨੀਆਂ ਕੁ ਸਰਬਸੰਮਤੀ ਨਾਲ ਬਣੀਆਂ?
ਸਾਡੀਆਂ ਸਾਰੀਆਂ ਹੀ ਸਾਡੀਆਂ ਜੀ, ਸਾਰੇ ਅਸੀਂ ਤਾਂ ਸਾਰਿਆਂ ਦੇ ਆ। ਹਾਂਜੀ, ਅਸੀਂ ਤਾਂ ਸਭੈ ਸਾਂਝੀ ਵਾਲ ਸਦਾਇਨ, ਸਾਨੂੰ ਕੋਈ ਨਹੀਂ ਲੱਗਦਾ ਜਿਹੜਾ ਓਪਰਾ ਹੋਵੇ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਸਪੀਕਰ ਵਿਧਾਨ ਸਭਾ ਪੰਜਾਬ Kultar Singh Sandhwan. ਤਾਂ ਅੱਜ ਇਹਨਾਂ ਵੱਲੋਂ ਇੱਕ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਸੀਗਾ। ਫਰੀਦਕੋਟ ਜ਼ਿਲ੍ਹੇ ਦੇ ਤਿੰਨਾਂ ਵਿਧਾਨ ਸਭਾ ਹਲਕਿਆਂ ਦੇ ਜਿਹੜੇ ਪੰਚਾਇਤ ਮੈਂਬਰ ਇੱਥੇ ਪਹੁੰਚੇ ਸੀਗੇ। ਜਿਵੇਂ ਇਸ ਤਰੀਕੇ ਦੇ ਨਾਲ ਅਨੁਸੂਚੀ ਇੱਕ ਵੇਖੋ ਧਾਰਾ ਤੇਰਾਂ, ਗ੍ਰਾਮ ਪੰਚਾਇਤਾਂ ਦੇ ਪੰਚਾਂ ਦੁਆਰਾ ਸਹੁੰ ਚੁੱਕਣ ਜਾਂ ਪ੍ਰਤੀਗਿਆ ਕਰਨ ਦਾ ਫਾਰਮ। ਮੈਂ ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ। ਤਾਂ ਅੱਜ ਜਿਹੜੀ ਸਹੁੰ ਚੁਕਾਈ ਗਈ ਹੈ ਜਿੰਨੇ ਪੰਚਾਇਤ ਮੈਂਬਰ ਨੇ ਤਿੰਨਾਂ ਵਿਧਾਨ ਸਭਾ ਹਲਕਿਆਂ ਦੇ, ਤਾਂ ਬੜੀ ਖੁਸ਼ੀ ਮਹਿਸੂਸ ਕੀਤੀ ਜਾ ਰਹੀ ਹੈ ਤਿੰਨਾਂ MLA ਵੱਲੋਂ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।